ਬੇਟਾ ਅਜੇ ਸਿੰਘ।
ਕਦੋਂ ਭਰਤੀ ਹੋਏ?
ਅਗਨੀਵੀਰ ਆਹੀ 22 'ਚ ਹੋਇਆ।
ਕਦੋਂ ਹੋਈ ਸੀ ਆਖਰੀ ਵਾਰ ਗੱਲ ਤੁਹਾਡੀ ਉਹਦੇ ਨਾਲ?
ਆਖਰੀ ਵਾਰ ਮੇਰੀ ਪਰਸੋਂ ਗੱਲ ਹੋਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕਹਿੰਦਾ ਸੀ?
ਕੀ ਕਹਿੰਦਾ, ਬਸ ਰਾਜੀ ਖੁਸ਼ੀ ਆ ਡੈਡੀ, ਠੀਕ ਠਾਕ ਆ। ਬਾਕੀ ਕਹਿੰਦਾ ਮੰਮੀ ਨਾਲ ਗੱਲ ਕਰਾ ਦਿਓ। ਹਾਂਜੀ, ਫਿਰ ਮੈਂ ਘਰ ਥੋੜ੍ਹੀ ਗੱਲ ਕਰਤੀ, ਫਿਰ ਉਹ ਮੰਮੀ ਨੇ ਕਹਿਣਾ ਮੇਰੀ ਗੱਲ ਕਰਾ। ਕਈ ਵਾਰੀ ਹੋਣਾ ਘਰ ਉਹਨੇ ਕੰਮ 'ਤੇ ਹੋਣਾ, ਮੈਂ ਕਹਿੰਦਾ ਬਾਅਦ ਸ਼ਾਮੀ ਕਰ ਲਿਓ, ਨਹੀਂ ਤਾਂ ਜਦੀ ਮੈਂ ਭੱਜ ਕੇ ਉਹਨੂੰ ਫੜਾਉਣਾ। ਫਿਰ ਉਹਨਾਂ ਗੱਲਾਂ ਕਿੰਨਾ ਕਿੰਨਾ ਚਿਰ ਕਰਦਾ ਉਹਦੇ ਆਪਣੀ ਮਾਤਾ। ਹਾਂਜੀ।
ਕਿਸ ਤਰ੍ਹਾਂ ਸੂਚਨਾ ਮਿਲੀ ਕੱਲ੍ਹ ਸ਼ਾਮ ਨੂੰ ਆਪਾਂ ਨੂੰ?
ਸੂਚਨਾ ਮੈਨੂੰ 5:30 ਤਕਰੀਬਨ ਮਿਲੀ। ਉਹਨਾਂ ਕੋਲੇ ਸੀਗਾ, ਵਾਈਫ ਕੋਲੇ, ਮੇਰੇ ਕੋਲ ਫੋਨ ਸੀ। ਉੱਧਰ ਮੈਂ ਗਿਆ ਸੀ ਪਸ਼ੂ ਭਾਗ ਗੇੜਾ ਮਾਰਨ, ਸੂਣ ਵਾਲੀ ਸੀ ਭੈਂਸ ਦੀ ਝੋਟੀ। ਮੈਂ ਕਿਹਾ ਚੱਲ ਮੇਰਾ ਜਦ ਉਹਨੂੰ ਖਬਰ ਆਈ,
ਚਾਹ ਚੂਹ ਦਿਓ ਇਹਨਾਂ ਨੂੰ, ਕਰੋ ਰੇਂਜ ਜਾਓ ਕਰੋ ਘਰ ਲੈ
ਖਬਰ ਆਈ ਤੇ ਉਹ ਕਹਿੰਦੀ ਕੌਣ ਬੋਲਦੇ ਆ? ਕਹਿੰਦਾ ਮੈਂ ਸਰ ਬੋਲਦਾ। ਇਹ ਕਹਿੰਦੀ ਮੈਂ ਅਜੇ ਦੀ ਮੰਮੀ ਬੋਲਦੀ ਆ।
ਬੋਲਿਆ ਥੋੜਾ ਜਿਹਾ ਇਹ ਆਪ ਨਾ ਚੱਲਿਆ ਜਾ ਬੇਟਾ।
ਇਹ ਡਾਮਾ ਡੋਲ ਗਈ। ਮੈਨੂੰ ਕਹਿੰਦੀ ਫੜਿਓ ਫੋਨ ਵੀ ਆ ਮਾੜੀ ਗੱਲ ਕਰਿਓ ਨਾ। ਅਜੇ ਦਾ ਸਰ ਆਇਆ, ਅਜੇ ਉਹਨਾਂ ਦੇ ਸਰ ਨੇ ਫੋਨ ਕਰਿਆ, ਕੀ ਗੱਲਬਾਤ ਹੋਈ? ਹਾਂਜੀ, ਮੈਂ ਕਿਹਾ ਸਰ ਜੀ ਕੀ ਗੱਲ ਹੋਈ? ਕਹਿੰਦਾ ਵੀ ਇੱਦਾਂ ਇੱਦਾਂ ਗੱਲ ਘਟਨਾ ਵਾਪਰ ਗਈ, ਕਹਿੰਦਾ ਸਪੋਰਟ ਹੋ ਗਿਆ ਉੱਥੇ ਡਿਊਟੀ 'ਤੇ। ਮੈਂ ਕਿਹਾ ਉਹਨੂੰ ਬਚਾ ਨਹੀਂ ਸਕੇ? ਨਹੀਂ, ਕਹਿੰਦਾ ਬਚਾਉਣਾ ਮੁਸ਼ਕਿਲ ਗਿਆ, ਜ਼ਿਆਦਾ ਟੌਰਚਰ ਹੋ ਗਿਆ ਕਹਿੰਦਾ। ਹਾਂਜੀ, ਇੰਨੀ ਗੱਲ ਹੋਈ ਆ ਬਸ। ਤੇ ਹਾਈ ਕੋਲ ਸਾਰੇ ਪਤਾ ਹੀ ਲੱਗ ਜਾਂਦਾ। ਉਹ ਵੀ ਲੱਗ ਗਏ ਸੀ, ਉਹ ਵੀ ਭੱਜ ਨੱਠ ਕੇ ਘਰ ਨੂੰ ਡਿੱਗਦੀ ਨਹੀਂ ਆ ਗਈ।
ਬਾਪੂ ਜੀ, ਕਿੰਨੇ ਬੱਚੇ ਹੈ?
ਬੱਚੇ 6 ਬੇਟੀਆਂ, ਇਹ ਇੱਕ ਬੇਟਾ ਸੀਗਾ।
ਕਿਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ, ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ?
ਗਰੀਬੀ ਜੀ। ਪਾਲਣ ਪੋਸ਼ਣ ਬਸ ਦਿਹਾੜੀ ਦੱਪਾ ਕਰਿਆ, ਉਹਨਾਂ ਦੀ ਮਾਤਾ ਨੇ ਵੀ ਦਿਹਾੜੀ ਦੱਪਾ ਕਰਿਆ, ਨਰੇਗਾ ਨਰੂਗਾ 'ਚ ਕਰਿਆ। ਹਾਂਜੀ, ਬੇਟੀਆਂ ਫੈਕਟਰੀ ਫੂਕਟਰੀ 'ਚ ਗੁਜ਼ਾਰਾ ਕਰਦੀਆਂ ਨੇ, ਧਾਗਾ ਮਿਲ 'ਚ ਇੱਦਾਂ ਗੁਜ਼ਾਰਾ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਜੋੜ ਕੇ ਚਲੋ ਚੁੰਨੀ ਚੜਾਵਾ ਕਰਿਆ, ਜਿੱਦਾਂ ਉਹਨਾਂ ਦਾ ਵਸੇਬਾ ਕਰਿਆ ਘਰਾਂ ਦੇ ਵਿੱਚ। ਚਲੋ ਬੇਟੀਆਂ ਖੁਸ਼ਹਾਲ ਨੇ, ਉਹਨਾਂ ਨੂੰ ਵੀ ਹੁਣ ਸਹਾਰਾ ਵੀ ਡੈਡੀ ਦਾ ਸਹਾਰਾ ਹੋ ਗਿਆ। ਹਾਂਜੀ, ਸਾਡਾ ਭਰਾ ਫੌਜ ਚਲੇ ਗਿਆ, ਸਾਨੂੰ ਕੋਈ ਕਹਿੰਦਾ ਨੀ, ਸਾਨੂੰ ਵੀ ਦੇਖੂਗਾ ਜੀ, ਸਾਡੇ ਵੱਲ ਝਾਤ ਮਾਰੂਗਾ, ਕਦੇ ਲੋੜ ਪੈ ਗਈ ਕਹਿ ਦੇਵਾਂਗੇ ਧੱਕੇ ਨਾਲ ਵੀ ਸਾਨੂੰ ਆਹ ਚਾਹੀਦਾ ਬਸ।
ਜਿਸ ਤਰ੍ਹਾਂ ਪਿੰਡ 'ਚ ਸੁਣਿਆ ਵੀ ਅਜੇ ਨੇ ਆਪ ਵੀ ਬੜੀ ਮਿਹਨਤ ਕਰੀ ਆ, ਵੀ ਦਿਹਾੜੀ ਵੀ ਜਾਂਦਾ ਰਿਹਾ ਜੀ, ਤਾਂ ਫਿਰ ਉਹ ਫੌਜ ਦੀ ਤਿਆਰੀ ਕਿਸ ਤਰ੍ਹਾਂ ਕਰਦਾ ਸੀਗਾ ਜੀ?
ਬਹੁਤ। ਹਾਂਜੀ, ਦਿਹਾੜੀ ਦਿਹਾੜੀ ਦੱਪਾ ਕਰਕੇ ਫਿਰ ਟ੍ਰੇਨਿੰਗ ਵੀ ਕਰਦਾ ਰਿਹਾ, ਅਕੈਡਮੀ ਜਾਂਦਾ ਰਿਹਾ। ਫਿਰ ਲੋਕਡਾਊਨ ਹੋ ਗਿਆ ਵਿੱਚ ਹੀ, ਅਕੈਡਮੀ ਜਾਂਦਾ ਪਟਿਆਲੇ। ਬਹੁਤ ਉਹਨੇ ਮਿਹਨਤ ਕਰੀ, ਘਰ ਤਾਂ ਰੁਕਦਾ ਨਹੀਂ, ਰਾਤ ਨੂੰ ਆਉਣਾ, ਸਵੇਰ ਨੂੰ ਕਹਿਣਾ ਮੰਮੀ ਡੈਡੀ ਚੱਲਿਆ ਮੈਂ ਉੱਥੇ ਪੜ੍ਹਾਈ ਪੜੂਈ ਕਰੀ ਜਾਣੀ ਹੈ। ਬਹੁਤ ਮਿਹਨਤ ਕਰਕੇ ਪੜ੍ਹਾਈ ਕਰੀ, ਪੜ੍ਹਾਈ ਪਲੱਸ ਟੂ ਕਰਕੇ ਬਸ ਇੱਧਰ ਨੂੰ ਵੈਕੈਂਸੀ ਆ ਗਈ, ਕਹਿੰਦੇ ਭਰਤੀ ਅਗਨੀਵੀਰ ਵਾਲੀ। ਮੈਂ ਕਿਹਾ ਦੇਖ ਲਾ ਬੇਟਾ ਜਿੱਦਾਂ ਦੀ ਤੇਰੀ ਇੱਛਾ ਹੈ ਨਾ। ਮੈਂ ਕਿਹਾ ਨੌਜਵਾਨ ਹੀ ਜਾਂਦੇ ਆ ਫੌਜਾਂ 'ਚ ਸਾਰੇ, ਤੂੰ ਵੀ ਚਲਾ ਜਾ, ਫੇਰ ਕੀ ਹੁੰਦਾ ਹੈ ਨਾ।
ਫਿਰ ਆਪਾਂ ਨੂੰ ਮੈਂ ਉਹ ਤੋਂ ਕੀ ਕਰ ਸਕਦਾ? ਆਹ ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਵੀ ਵਾਪਰ ਜਾਣੀ ਇੱਕ ਦਿਨ ਸਾਡੇ ਨਾਲ। ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦਾ, ਬਾਕੀ ਹੁਣ ਸਾਨੂੰ ਕੋਲ ਮਿਲਣਾ ਚਾਹੀਦਾ ਗੌਰਮੈਂਟ ਸੈਂਟਰ।
ਬੇਟਾ ਤਾਂ ਵਾਪਸ ਨਹੀਂ ਆਉਂਦਾ, ਪਰ ਐਡੀ ਵੱਡੀ ਕੁਰਬਾਨੀ ਜਿਹੜੀ ਕਰੋੜਾਂ 'ਚ ਕੋਈ ਉਹ ਦਿੰਦਾ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਦੀ ਸ਼ਹਾਦਤ ਨੂੰ ਵੀ ਇੱਕ ਦੇਸ਼ ਦੇ ਲਈ ਕੁਰਬਾਨ ਹੋਇਆ?
ਸ਼ਹਾਦਤ ਕੁਰਬਾਨ ਹੋਇਆ, ਗੌਰਵ ਦਾ ਸਾਨੂੰ ਮੇਰੇ ਬੇਟੇ 'ਤੇ ਮਾਣ ਵੀ ਹੈ ਵੀ ਮੇਰਾ ਬੇਟਾ ਸ਼ਹੀਦ ਹੋਇਆ ਕੁਰਬਾਨੀ ਦੀ ਦੇਸ਼ ਕੌਮ ਦੀ ਖਾਤਰ। ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਕਿਉਂ ਮੋਹਰੇ ਹੋ ਕੇ ਦੌੜ ਭੱਜ ਕੀਤੀ ਤਾਂ ਉਹਦੇ ਨਾਲ ਆਹ ਘਟਨਾ ਵਾਪਰੀ। ਜੇ ਬਾਈ ਚਾਂਸ ਥੋੜ੍ਹਾ ਪਿੱਛੇ ਹਟਦਾ ਕਦਮ, ਨਾ ਇੱਥੇ ਤੱਕ ਪਹੁੰਚਦਾ।
ਬੇਟੇ ਦੀ ਜਿਹੜੀ ਸ਼ਹਾਦਤ ਆ ਹਮੇਸ਼ਾ ਜਿਉਂਦੀ ਰਹੇ, ਅੱਖਾਂ ਦੇ ਸਾਹਮਣੇ ਤੁਹਾਨੂੰ ਦੇਖਦੇ ਰਹੇ।
ਮਜ਼ਦੂਰ ਹਾਂ,
ਕਿਸ ਤਰ੍ਹਾਂ ਜਿਹੜੀ ਸਰਕਾਰ ਤੋਂ ਮੰਗਦੇ, ਕਿਸ ਤਰ੍ਹਾਂ ਯਾਦ ਕਰਨੀ ਚਾਹੀਦੀ?
ਮੰਗ ਕਰਦੇ ਹਾਂ ਵੀ ਜੋ ਵੀ ਉਹਦਾ ਮਾੜਾ ਮੋਟਾ ਇੱਥੇ ਬਣਾਉਣਾ ਚਾਹੀਦਾ। ਮੇਰੇ ਪਿੰਡ ਦਾ ਬਹੁਤ ਰਾਮਗੜ੍ਹ ਸਰਦਾਰਾਂ ਦੇ ਵਿੱਚ ਅਗਨੀਵੀਰ ਜਿੱਦਾਂ ਕੋਈ ਸ਼ਹੀਦ ਨਹੀਂ ਹੋਇਆ ਬਾਹਰ, ਇਹ ਪਹਿਲਾ ਸ਼ਹੀਦ ਆ ਰਾਮਗੜ੍ਹ ਸਰਦਾਰ ਦਾ ਮੇਰਾ ਬੱਚਾ। ਇਹਦਾ ਕੋਈ ਨਾ ਕੋਈ ਪੁੱਤ ਜਿੱਦਾਂ ਬਣਾਉਣਾ ਚਾਹੀਦਾ, ਕਿਉਂਕਿ ਅਸੀਂ ਦੇਖਦੇ ਰਹੀਏ ਲੰਘਦੇ ਵੜਦੇ ਕਿਤੇ ਚੌਂਕ 'ਤੇ ਜਾ ਕੇ ਜਾਂ ਕੋਈ ਕਿਸੇ ਸੰਸਥਾ।
ਜਿਸ ਤਰ੍ਹਾਂ ਬਾਪੂ ਜੀ ਬਜ਼ੁਰਗ ਹੋ ਗਏ ਹੁਣ, ਫਿਰ ਅੱਗੇ ਸਹਾਰਾ ਕਿਉਂਕਿ 6 ਬੇਟੀਆਂ ਨੇ, ਚਲੋ ਉਹਨਾਂ ਨੇ ਵੀ ਆਪਣੇ ਘਰ ਕਿ ਹੁਣ ਜਿਹੜੀ ਸਰਕਾਰ ਵੱਲੋਂ ਅਗਨੀਵੀਰ ਦੀ ਇਹ ਭਰਤੀ ਸ਼ੁਰੂ ਕੀਤੀ ਗਈ ਹੈ, 4 ਸਾਲਾਂ ਬਾਅਦ ਨੌਕਰੀ ਵੀ ਖਤਮ ਕਰ ਦਿੰਦੇ ਨੇ, ਜਾਨ ਤੇ ਵੀ ਖੇਡਦੇ ਨੇ ਬੱਚੇ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹਾਂ ਹਾਂਜੀ ਹਾਂਜੀ। ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਪਹਿਲਾਂ ਵਾਂਗੂ ਸ਼ਹੀਦ ਹੁੰਦੇ ਆ ਫੌਜੀ, ਵੀ ਪੂਰਾ ਸਿਕਿਉਰਿਟੀ ਜਾਂ ਮੁਆਵਜ਼ਾ ਸਾਰਾ ਕਲੇਮ ਜੋ ਵੀ ਹੈਗਾ ਬਣਦਾ ਮਾਨ ਸਨਮਾਨ ਤਾਂ ਮਿਲਣਾ ਚਾਹੀਦਾ। ਹਾਂਜੀ, ਜਾਂ ਕੋਈ ਬੱਚੇ ਨੂੰ ਘਰ ਦੇ ਵਿੱਚ ਰਿਸਪੈਕਟ ਜਾਂ ਨੌਕਰੀ, ਪੜ੍ਹੀ ਲਿਖੀ ਬੇਟੀ ਹੋਈ ਜਾਂ ਬੇਟਾ ਕੋਈ ਵੀ ਹੋਇਆ, ਉਹਨੂੰ ਮਿਲਣਾ ਚਾਹੀਦਾ ਕੋਈ ਸਰਕਾਰੀ।
ਤੇ ਹੁਣ ਤੁਹਾਡੇ ਕੋਲ ਆਏ ਵੀ ਸੀ, SDM ਵੀ ਆਏ ਸੀਗੇ, ਕੀ ਭਰੋਸਾ ਦੇ ਕੇ ਗਏ ਨੇ ਅੱਜ?
ਉਹ ਵੀ ਕਹਿੰਦੇ ਕਰਾਂਗੇ, ਬੇਟਾ ਪੜ੍ਹਾਵਾਂਗੇ, ਬੇਟੀ ਨੂੰ ਕੋਈ ਵੀ ਨੌਕਰੀ ਜੋ ਵੀ ਹੋਈ ਕਰਾਂਗੇ ਮਾਲਕ, ਕਹਿੰਦੇ ਅਸੀਂ ਬੈਠੇ ਹਾਂ ਮੁਲਾਜ਼ਮ।